ਮੇਰਾ ਨਾਮ ਸੋਨੀਆ, ਪਿੰਡ ਮੇਰਾ ਥਰੀਏਵਾਲ ਆ, ਜ਼ਿਲ੍ਹਾ ਨੂੰ ਅੰਮ੍ਰਿਤਸਰ ਪੈਂਦਾ ਆ। ਮੇਰੀ ਗੱਲ ਇੱਦਾਂ ਵਾ ਕਿ ਮੇਰੇ ਲੱਕ 'ਚ ਸੱਟ ਲੱਗ ਗਈ ਸੀ। ਮੈਂ ਕੋਠੇ ਤੋਂ ਕੱਪੜੇ ਲਾਹਣ ਸੀ, ਪਿੱਛੇ ਜਦ ਮੀਂਹ ਪੈਂਦਾ ਸੀ, ਮੇਰਾ ਪੈਰ ਫਿਸਲ ਗਿਆ, ਮੇਰੇ ਲੱਕ 'ਚ ਬਹੁਤ ਜ਼ਿਆਦਾ ਸੱਟ ਲੱਗ ਗਈ ਸੀ। ਮਣਕੇ ਡੈੱਡ ਹੋ ਗਏ ਸੀ। ਅਸੀਂ ਬਹੁਤ ਜਗ੍ਹਾ ਤੇ ਵਿਖਾਇਆ, ਗੁਰੂ ਨਾਨਕ ਹਸਪੀਟਲ ਵਿਖਾਇਆ, ਉੱਥੇ ਵੀ ਮੀਨਜ਼ ਕਿ ਪੈਸੇ ਬਹੁਤ ਮੰਗਦੇ ਸੀ ਤੇ ਇੱਦਾਂ ਘਰ ਦੇ ਇੱਦਾਂ ਦੇ ਹਾਲਾਤ ਸੀ ਕਿ ਇੰਨਾ ਪੈਸਾ ਨਹੀਂ ਹੀ ਲਾ ਸਕਦੇ। ਤੇ ਅਸੀਂ ਮਾਲਿਸ਼ਾਂ ਵੀ ਕਰਵਾਉਂਦੇ ਰਹੇ, ਤਾਂ ਵੀ ਫਰਕ ਨਹੀਂ ਪਿਆ। ਉਹ ਮੈਨੂੰ ਨਸ਼ੇ ਦੇ ਟੀਕੇ ਲਾ ਦਿੰਦੇ ਸੀ, ਉਹਨਾਂ ਨਾਲ ਮੈਂ ਚੱਲ ਫਿਰ ਲੈਂਦੀ ਸੀ ਹੱਥ ਫੜ ਕੇ ਕਿ ਇੱਦਾਂ। ਫਿਰ ਜਦ ਟੀਕੇ ਦਾ ਅਸਰ ਮੁੱਕ ਜਾਂਦਾ ਸੀ, ਮੈਥੋਂ ਨਹੀਂ ਚੱਲ ਹੁੰਦਾ, ਨਾ ਮੇਰੇ ਕੋਲ ਬੈਠਾ ਜਾਂਦਾ ਸੀ, ਨਾ ਮੈਂ ਚੱਲਦੀ ਸੀ, ਸਿਰਫ ਬੈੱਡ 'ਤੇ ਸੀ। ਫਿਰ ਇੱਕ ਦਿਨ ਬਾਅਦ, ਇੱਕ ਦਿਨ ਮੇਰੀ ਚਾਚੀ ਜੀ ਨੇ Khalsaaid ਵਾਲਿਆਂ ਨਾਲ ਕੰਟੈਕਟ ਕੀਤਾ, ਉਹਨਾਂ ਨੇ ਕਿਸੇ ਕੋਲ ਨੰਬਰ ਲਿਆ, ਉਹਨਾਂ ਨੇ ਸਾਡੀ ਇੰਨੀ help ਕੀਤੀ ਕਿ ਜਿਹੜਾ ਕੋਈ ਹਿਸਾਬ ਨਹੀਂ ਹੈ। ਉਹਨਾਂ ਨੇ ਹਸਪੀਟਲ ਵਿੱਚ ਇੱਕ ਇੱਕ ਪੈਸਾ ਭਰਿਆ ਤੇ ਅੱਜ ਮੈਂ ਉਹਨਾਂ ਦੇ ਨਤੀਜੇ ਅੱਜ ਮੈਂ ਬੈਠੀ ਹਾਂ, ਖੜ੍ਹੀ ਹਾਂ, ਚੱਲ ਫਿਰ ਸਕਦੀ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਘਰ ਦੇ ਇੱਦਾਂ ਦੇ ਹਾਲਾਤ ਸੀ ਕਿ ਕੋਈ ਵੀ ਸਾਡੀ ਬਾਂਹ ਨਹੀਂ ਫੜਦਾ, ਫਿਰ ਉਹਨਾਂ ਨੇ ਮੇਰੀ ਬਾਂਹ ਫੜੀ। ਇੱਥੋਂ ਤੱਕ ਹਾਲਾਤ ਸੀ ਕਿ ਅਸੀਂ ਆਪਣੇ ਘਰ ਵੀ ਗਿਰਵੀ ਪਾਇਆ ਆ, ਪਰ ਉਹਨਾਂ ਨੇ ਇੰਨੀ ਕੁ ਜ਼ਿਆਦਾ help ਕੀਤੀ ਆ ਕਿ ਮੈਂ ਅੱਜ ਆਪਣੇ ਪੈਰਾਂ 'ਤੇ ਖੜ੍ਹੀ ਹਾਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Khalsaaid ਵਾਲੇ ਸਾਰਿਆਂ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।